ਸਤਿ ਸ਼੍ਰੀ ਅਕਾਲ ਜੀ। ਜੋਤੀ ਆਪਣੇ ਮੋਬਾਈਲ ਵਿੱਚ ਇੰਸਟਾਗ੍ਰਾਮ ਵੇਖ ਰਹੀ ਸੀ ਤੇ ਉਧਰ ਰਸੋਈ ਵਿੱਚ ਦੁੱਧ ਉਬਲ ਰਿਹਾ ਸੀ ਤੇ ਉਹ ਗੈਸ ਤੇ ਫੈਲ ਕੇ ਥੱਲੇ ਟਿਪ-ਟਿਪ ਕਰਕੇ ਡਿੱਗਣ ਲੱਗਾ। ਜੋਤੀ ਦੀ ਸੱਸ ਜਦੋਂ ਰਸੋਈ ਵਿੱਚ ਆਈ ਤਾਂ ਦੁੱਧ ਪੈਰਾਂ ਨੂੰ ਲੱਗ ਰਿਹਾ ਸੀ। ਉਹਨਾਂ ਨੇ ਜੋਤੀ ਨੂੰ ਆਵਾਜ਼ ਲਗਾਈ, ਪਰ ਉਹਨੇ ਸੁਣੀ ਨਹੀਂ। ਜੋਤੀ ਦੀ ਸੱਸ ਨੇ ਗੈਸ ਬੰਦ ਕਰ ਦਿੱਤਾ ਤੇ ਸਿੱਧਾ ਜੋਤੀ ਦੇ ਕਮਰੇ ਵਿੱਚ ਗਈ। ਉਹ ਜੋਤੀ ਨੂੰ ਬੋਲੀ, ਬਹੂ, ਇਹ ਅੱਜ ਪਹਿਲੀ ਵਾਰ ਨਹੀਂ ਹੋਇਆ। ਤੂੰ ਦੁੱਧ ਨੂੰ ਗੈਸ ਤੇ ਰੱਖ ਕੇ ਆਪ ਮੋਬਾਈਲ ਵੇਖਣ ਲੱਗ ਗਈ ਤੇ ਸਾਰਾ ਦੁੱਧ ਰਸੋਈ ਵਿੱਚ ਡੁੱਲ ਗਿਆ ਆ ਤੇ ਫਰਸ਼ ਤੇ ਵੀ ਸਾਰਾ ਖਲਾਰਾ ਪੈ ਗਿਆ ਆ। ਦੁੱਧ ਵੀ ਬਰਬਾਦ ਹੋ ਗਿਆ ਤੇ ਹੁਣ ਸਫਾਈ ਤੇ ਮਿਹਨਤ ਵੀ ਲੱਗਣੀ ਆ। ਤੂੰ ਮੈਨੂੰ ਦੁੱਧ ਗਰਮ ਕਰਨ ਨੂੰ ਕਹਿ ਦਿੰਦੀ, ਹੁਣ ਜਾ ਕੇ ਰਸੋਈ ਸਾਫ਼ ਕਰ। ਜੋਤੀ ਦੀ ਸੱਸ ਇੰਨਾ ਕਹਿ ਕੇ ਜੋਤੀ ਦੇ ਕਮਰੇ ਵਿੱਚੋਂ ਬਾਹਰ ਚਲੀ ਗਈ। ਜੋਤੀ ਨੇ ਜਦੋਂ ਰਸੋਈ ਵੇਖੀ ਤਾਂ ਉਹ ਆਪ ਹੈਰਾਨ ਰਹਿ ਗਈ, ਕਿਉਂਕਿ ਹੁਣ ਸਾਰੀ ਸਫਾਈ ਉਹਨੂੰ ਹੀ ਕਰਨੀ ਪੈਣੀ ਸੀ। ਅੱਜ ਵੀ ਉਹ ਇੰਸਟਾਗ੍ਰਾਮ ਤੇ ਇਦਾਂ ਲੱਗੀ ਕਿ ਦੁੱਧ ਤੇ ਰਸੋਈ ਦੋਵੇਂ ਹੀ ਭੁੱਲ ਗਈ। ਬਸ ਇਸ ਕਰਕੇ ਆਪਣੀ ਸੱਸ ਨਾਲ ਨਾਰਾਜ਼ ਹੋ ਗਈ ਤੇ ਸ਼ਾਮ ਤੱਕ ਆਪਣੀ ਸੱਸ ਨਾਲ ਗੱਲ ਨਹੀਂ ਕੀਤੀ। ਆਪਣੇ ਪਤੀ ਨਵਜੋਤ ਦੇ ਆਉਂਦਿਆਂ ਹੀ ਉਹ ਉਹਨੂੰ ਸ਼ਿਕਾਇਤ ਕਰਨ ਲੱਗੀ ਕਿ ਤੁਹਾਡੀ ਮੰਮੀ ਤਾਂ ਮੈਨੂੰ ਝਿੜਕਦੀ ਹੀ ਰਹਿੰਦੀ ਆ। ਨਵਜੋਤ ਨੇ ਜੋਤੀ ਨੂੰ ਸਮਝਾਇਆ ਤੇ ਆਪਣੀ ਮੰਮੀ ਦੇ ਕਮਰੇ ਵਿੱਚ ਚਲਾ ਗਿਆ। ਮੰਮੀ, ਜੋਤੀ ਅੱਜ ਫਿਰ ਨਾਰਾਜ਼ ਆ, ਤੁਸੀਂ ਫਿਰ ਉਹਨੂੰ ਝਿੜਕ ਦਿੱਤਾ। ਬੇਟਾ, ਬੁਰਾ ਨਾ ਮੰਨੀ, ਪਰ ਜੇ ਬਹੂ ਕੁਝ ਗਲਤ ਕਰੇ ਤੇ ਮੈਂ ਉਹਨੂੰ ਝਿੜਕ ਦਵਾਂ ਤੇ ਉਹ ਨਾਰਾਜ਼ ਹੋ ਜਾਂਦੀ ਆ ਤੇ ਨਾਰਾਜ਼ ਹੋ ਕੇ ਆਪਣੇ ਕਮਰੇ ਵਿੱਚ ਚਲ ਜਾਂਦੀ ਆ ਤੇ ਫਿਰ ਸਾਰਾ ਦਿਨ ਮੇਰੇ ਨਾਲ ਗੱਲ ਨਹੀਂ ਕਰਦੀ। ਜੋਤੀ ਦੀ ਸੱਸ ਨੇ ਨਵਜੋਤ ਨੂੰ ਦੁੱਧ ਵਾਲੀ ਗੱਲ ਦੱਸੀ ਤੇ ਨਵਜੋਤ ਵੀ ਚੁੱਪ ਹੋ ਗਿਆ, ਕਿਉਂਕਿ ਉਹਨੂੰ ਵੀ ਪਤਾ ਸੀ ਕਿ ਗਲਤੀ ਜੋਤੀ ਦੀ ਹੀ ਆ ਤੇ ਉਹ ਚੁੱਪਚਾਪ ਉੱਥੋਂ ਚਲਿਆ ਗਿਆ। ਜੋਤੀ, ਗਲਤੀ ਤੇਰੀ ਹੀ ਸੀ, ਜੇ ਮੰਮੀ ਨੇ ਤੈਨੂੰ ਝਿੜਕ ਦਿੱਤਾ ਤੇ ਉਹਦੇ ਵਿੱਚ ਗਲਤ ਗੱਲ ਕੀ ਆ? ਨਾਲੇ ਬੁਰਾ ਮੰਨਣ ਵਾਲੀ ਗੱਲ ਤੇ ਕੋਈ ਨਹੀਂ ਆ, ਤੂੰ ਐਵੇਂ ਨਾਰਾਜ਼ ਹੋ ਜਾਨੀ ਆ। ਜੋਤੀ ਨੇ ਗੁੱਸੇ ਵਿੱਚ ਨਵਜੋਤ ਨਾਲ ਵੀ ਗੱਲ ਨਹੀਂ ਕੀਤੀ। ਅਗਲੀ ਸਵੇਰ ਜੋਤੀ ਦੇ ਪੇਕਿਆਂ ਤੋਂ ਫੋਨ ਆਉਂਦਾ ਆ, ਜੋਤੀ, ਤੇਰਾ ਭਰਾ ਪਰਸੋਂ ਅਮਰੀਕਾ ਤੋਂ ਵਾਪਸ ਆ ਰਿਹਾ ਆ, ਤੂੰ ਉਹਨੂੰ ਮਿਲਣ ਆ ਜਾ। ਜੋਤੀ ਬਹੁਤ ਖੁਸ਼ ਸੀ ਤੇ ਉਹ ਆਪਣੇ ਪੇਕੇ ਘਰ ਚਲੀ ਗਈ।
ਤੇਰੇ ਭਰਾ ਨੂੰ ਮੇਰੇ ਹੱਥ ਦੇ ਗੁਲਾਬ ਜਾਮਣ ਬਹੁਤ ਪਸੰਦ ਨੇ। ਤੂੰ ਦੁੱਧ ਨੂੰ ਗੈਸ ਤੇ ਰੱਖ ਦੇ ਤੇ ਉਹਨੂੰ ਹਿਲਾਉਂਦੀ ਰਹਿਣਾ, ਘਰੇ ਹੀ ਖੋਆ ਬਣਾਉਣਾ ਆ। ਮੈਂ ਤੇ ਤੇਰੇ ਪਾਪਾ ਬਾਜ਼ਾਰ ਤੋਂ ਕੁਝ ਸਮਾਨ ਲੈ ਆਈਏ। ਜੋਤੀ ਦੀ ਮੰਮੀ ਨੇ ਜੋਤੀ ਨੂੰ ਕਿਹਾ। ਮੰਮੀ ਤੁਸੀਂ ਜਾਓ, ਜਿੰਨਾ ਚਿਰ ਤੁਸੀਂ ਆਓਗੇ ਖੋਆ ਵੀ ਬਣ ਜਾਏਗਾ। ਜੋਤੀ ਓਦਾਂ ਹੀ ਮੋਬਾਈਲ ਲੈ ਕੇ ਬਹਿ ਗਈ ਤੇ ਇੰਸਟਾਗ੍ਰਾਮ ਤੇ ਰੀਲਸ ਵੇਖਦੇ ਵੇਖਦੇ ਉਹਨੂੰ ਨੀਂਦ ਆ ਗਈ। ਕਾਫੀ ਸਮੇਂ ਬਾਅਦ ਉਹਨੂੰ ਘੰਟੀ ਦੀ ਆਵਾਜ਼ ਆਈ। ਉਹਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ, ਕੁਝ ਸੜਨ ਦੀ ਬਦਬੂ ਆ ਰਹੀ ਆ। ਉਹਨੇ ਵੇਖਿਆ ਤੇ ਦੁੱਧ ਸਾਰਾ ਥੱਲੇ ਲੱਗ ਗਿਆ ਸੀ। ਉਹਦੀ ਮੰਮੀ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗੀ, ਅੱਗ ਲੱਗੇ ਤੇਰੇ ਮੋਬਾਈਲ ਨੂੰ, ਸਾਰਾ ਦੁੱਧ ਸਾੜ ਦਿੱਤਾ। ਦੋਧੀ ਨੂੰ ਕਹਿ ਕੇ ਸ਼ੁੱਧ ਮੱਝ ਦਾ ਦੁੱਧ ਮੰਗਵਾਇਆ ਸੀ ਤੇ ਕੜਾਈ ਵੀ ਸਾਰੀ ਸਾੜ ਦਿੱਤੀ ਆ। ਜੋਤੀ ਸ਼ਰਮਿੰਦਾ ਹੋ ਰਹੀ ਸੀ। ਉਹਨੇ ਆਪਣੀ ਮੰਮੀ ਕੋਲੋਂ ਮਾਫੀ ਮੰਗੀ। ਇੰਨੇ ਨੂੰ ਉਹਦਾ ਪਤੀ ਨਵਜੋਤ ਵੀ ਉਹਦੇ ਪੇਕੇ ਘਰ ਆ ਗਿਆ ਸੀ। ਜੋਤੀ ਆਪਣੇ ਕੱਪੜਿਆਂ ਦਾ ਛੋਟਾ ਬੈਗ ਉੱਥੇ ਭੁੱਲ ਆਈ ਸੀ ਤੇ ਉਹ ਬੈਗ ਦੇਣ ਆਇਆ ਸੀ। ਫਿਰ ਥੋੜੀ ਦੇਰ ਵਿੱਚ ਸਾਰਾ ਕੁਝ ਠੀਕ ਹੋ ਗਿਆ। ਮੰਮੀ ਦਾ ਗੁੱਸਾ ਵੀ ਉਤਰ ਗਿਆ ਤੇ ਜੋਤੀ ਵੀ ਸ਼ਾਂਤ ਹੋ ਕੇ ਕੰਮ ਕਰਨ ਲੱਗੀ। ਜੋਤੀ, ਤੂੰ ਆਪਣੀ ਮੰਮੀ ਨਾਲ ਤੇ ਬੜੀ ਸ਼ਾਂਤੀ ਨਾਲ ਗੱਲ ਕਰ ਰਹੀ ਸੀ, ਹਾਲਾਂਕਿ ਉਹਨਾਂ ਨੇ ਤੈਨੂੰ ਇੰਨਾ ਝਿੜਕਿਆ ਸੀ। ਤੈਨੂੰ ਤਾਂ ਉਹਨਾਂ ਨਾਲ ਗੱਲ ਨਹੀਂ ਕਰਨੀ ਚਾਹੀਦੀ ਸੀ ਤੇ ਨਾਰਾਜ਼ ਹੋ ਕੇ ਘਰੋਂ ਚਲ ਜਾਣਾ ਚਾਹੀਦਾ ਸੀ। ਨਵਜੋਤ, ਇਹ ਕਿੱਦਾਂ ਦੀ ਗੱਲ ਕਰ ਰਹੇ ਹੋ? ਉਹ ਮੇਰੀ ਮੰਮੀ ਆ ਤੇ ਮੇਰੀ ਗਲਤੀ ਤੇ ਹੀ ਤੇ ਉਹਨਾਂ ਨੇ ਮੈਨੂੰ ਝਿੜਕਿਆ ਆ, ਤੇ ਉਹ ਨਾਲੇ ਮੇਰੇ ਤੋਂ ਵੱਡੇ ਨੇ, ਮੈਨੂੰ ਝਿੜਕ ਸਕਦੇ ਨੇ, ਇਹਦੇ 'ਚ ਗੁੱਸੇ ਵਾਲੀ ਹੋਣ ਵਾਲੀ ਕਿਹੜੀ ਗੱਲ ਆ? ਜੋਤੀ ਨੇ ਹੱਸਦੇ ਹੋਏ ਜਵਾਬ ਦਿੱਤਾ। ਪਰ ਜੋਤੀ, ਮੇਰੀ ਮੰਮੀ ਜਦੋਂ ਵੀ ਤੈਨੂੰ ਤੇਰੀਆਂ ਗਲਤੀਆਂ ਤੋਂ ਝਿੜਕਦੀ ਆ ਤੇ ਤੂੰ ਉਹਦੇ ਨਾਲ ਗੁੱਸੇ ਹੋ ਜਾਂਦੀ ਆ ਤੇ ਸਾਰਾ ਦਿਨ ਗੱਲ ਵੀ ਨਹੀਂ ਕਰਦੀ। ਉਹ ਵੀ ਤਾਂ ਤੇਰੀ ਮਾਂ ਸਮਾਨ ਹੀ ਆ, ਤੇਰੇ ਨਾਲੋਂ ਉਮਰ ਵਿੱਚ ਵੀ ਵੱਡੇ ਨੇ ਤੇ ਤੂੰ ਉਹਨਾਂ ਕੋਲੋਂ ਤਾਂ ਕਦੀ ਮਾਫੀ ਨਹੀਂ ਮੰਗੀ। ਨਵਜੋਤ ਦੀ ਗੱਲ ਸੁਣ ਕੇ ਜੋਤੀ ਬਿਲਕੁਲ ਚੁੱਪ ਸੀ। ਜੋਤੀ, ਵਿਆਹ ਤੋਂ ਬਾਅਦ ਕੁੜੀ ਨੂੰ ਇੱਕ ਉਹਦੀ ਨਵੀਂ ਪਹਿਚਾਣ ਮਿਲਦੀ ਆ। ਤੇਰੀ ਮੰਮੀ ਤੇ ਮੇਰੀ ਮੰਮੀ ਨੂੰ ਘਰ ਚਲਾਉਣ ਦਾ ਬਹੁਤ ਪੁਰਾਣਾ ਤਜਰਬਾ ਆ ਤੇ ਤੂੰ ਉਹਨਾਂ ਦੇ ਤਜਰਬਿਆਂ ਤੋਂ ਕਾਫੀ ਕੁਝ ਸਿੱਖ ਸਕਦੀ ਆ, ਪਰ ਤੂੰ ਮੇਰੀ ਮੰਮੀ ਤੇ ਇਹ ਗੁੱਸਾ ਕਰਨ ਲੱਗ ਜਾਂਦੀ ਆ, ਇਹ ਗੱਲ ਤੇ ਠੀਕ ਨਹੀਂ ਆ ਨਾ। ਜਿੱਦਾਂ ਤੂੰ ਆਪਣੀ ਮੰਮੀ ਕੋਲੋਂ ਮਾਫੀ ਮੰਗ ਲੈਂਦੀ ਆ ਤੇ ਬਾਅਦ ਵਿੱਚ ਸ਼ਾਂਤ ਹੋ ਜਾਂਦੀ ਆ, ਏਦਾਂ ਹੀ ਆਪਣੇ ਘਰ ਵੀ ਕਰਿਆ ਕਰ।
ਆਪਣੀ ਗਲਤੀ ਤੋਂ ਮਾਫੀ ਮੰਗਣ ਨਾਲ ਤੂੰ ਛੋਟੀ ਨਹੀਂ ਹੋ ਚੱਲੀ। ਨਵਜੋਤ ਨੇ ਜੋਤੀ ਨੂੰ ਬੜੇ ਪਿਆਰ ਨਾਲ ਸਮਝਾਇਆ। ਜੋਤੀ ਨੇ ਨਵਜੋਤ ਨਾਲ ਵਾਅਦਾ ਕੀਤਾ ਤੇ ਆਪਣੇ ਭਰਾ ਨਾਲ 3-4 ਦਿਨ ਆਪਣੇ ਪੇਕੇ ਘਰ ਰੁਕਣ ਤੋਂ ਬਾਅਦ ਆਪਣੇ ਸਹੁਰੇ ਘਰ ਚਲੀ ਗਈ। ਇੱਕ ਦਿਨ ਰਾਤ ਨੂੰ ਉਹ ਸਬਜ਼ੀ ਨੂੰ ਗੈਸ ਤੇ ਰੱਖ ਕੇ ਆਪ ਮੋਬਾਈਲ ਵੇਖਣ ਲੱਗ ਪਈ। ਉਹਦੀ ਸੱਸ ਜਦੋਂ ਪਾਠ ਕਰਕੇ ਆਈ ਤੇ ਉਹਨੂੰ ਕੁਝ ਸੜਨ ਦੀ ਬਦਬੂ ਆਈ। ਉਹਦੀ ਸੱਸ ਨੇ ਜੋਤੀ ਨੂੰ ਫਿਰ ਡਾਂਟ ਦਿੱਤਾ। ਜਲਦਬਾਜ਼ੀ ਵਿੱਚ ਜੋਤੀ ਅੱਜ ਫਿਰ ਗੈਸ ਨੂੰ ਘੱਟ ਕਰਨਾ ਭੁੱਲ ਗਈ। ਜੋਤੀ ਨੇ ਡਾਂਟ ਸੁਣੀ ਤੇ ਉਸੇ ਟਾਈਮ ਆਪਣੀ ਸੱਸ ਕੋਲੋਂ ਮਾਫੀ ਮੰਗਣ ਲੱਗੀ। ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੇਰੀ ਹੀ ਗਲਤੀ ਸੀ। ਮੈਂ ਸਬਜ਼ੀ ਨੂੰ ਹਿਲਾਇਆ ਨਹੀਂ ਤੇ ਇਹਨੂੰ ਗੈਸ ਤੇ ਰੱਖ ਕੇ ਮੈਂ ਆਪ ਮੋਬਾਈਲ ਵੇਖਣ ਲੱਗ ਪਈ। ਉਹਦੀ ਸੱਸ ਬੜੀ ਹੈਰਾਨ ਹੋਈ ਕਿ ਅੱਜ ਬਹੂ ਮੇਰੇ ਤੋਂ ਮਾਫੀ ਕਿਵੇਂ ਮੰਗ ਰਹੀ ਆ ਤੇ ਨਾਰਾਜ਼ ਹੋ ਕੇ ਵੀ ਨਹੀਂ ਗਈ। ਦਰਵਾਜ਼ੇ ਤੇ ਖਲੋਤਾ ਉਹਦਾ ਪਤੀ ਨਵਜੋਤ ਜੋਤੀ ਵੱਲ ਵੇਖ ਕੇ ਮੁਸਕਰਾ ਰਿਹਾ ਸੀ। ਸੋ ਦੋਸਤੋ, ਸੱਸ ਜੋ ਵੀ ਕਹੇ, ਡਾਂਟੇ ਜਾਂ ਸਮਝਾਏ ਤੇ ਬਹੁਤ ਬੁਰਾ ਲੱਗਦਾ ਆ, ਪਰ ਮਾਂ ਦਾ ਕਿਹਾ ਜਾਂ ਡਾਂਟਿਆ ਬੇਟੀਆਂ ਇੱਕ ਮਿੰਟ ਵਿੱਚ ਭੁੱਲ ਜਾਂਦੀਆਂ ਨੇ। ਪਰ ਜੇ ਬੇਟੀਆਂ ਆਪਣੇ ਸਹੁਰੇ ਘਰ ਨੂੰ ਆਪਣੇ ਪੇਕਿਆਂ ਘਰ ਵਾਂਗ ਸਮਝਣ ਤਾਂ ਸਾਰਾ ਝਗੜਾ ਹੀ ਖਤਮ ਹੋ ਜਾਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਕਹਾਣੀ ਨੂੰ ਲਾਈਕ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।